ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਲੋਕਾਂ ਦੇ ਵਿੱਚ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਔਰ ਨਾਲੇ ਕਿਹਾ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ 2 ਸਾਲ ਚ ਕੋਈ ਕੰਮ ਤੁਹਾਡਾ ਕੀਤਾ ਤਾਂ ਮੈਨੂੰ ਵੋਟ ਪਾਓ ਨਹੀਂ ਤਾਂ ਤੁਸੀਂ ਆਪ ਦੀ ਸੋਚ ਦੇ ਉੱਤੇ ਜੋ ਪੈਰਾ ਦੇਣਾ ਚਾਹੋ ਉਹ ਦੇ ਸਕਦੇ ਹੋ ਤੇ ਸਾਡੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇ ਦੀਵਾਰੀ ਨੇ ਆ ਕੇ ਲੋਕਾਂ ਦੇ ਵਿੱਚ ਦਿੱਤੀਆਂ ਬੋਲ उन अगरि सोशल मीडिया त वॉइस ऑफ अमृतसर हिकु प्लैटफॉर्म ਅਹ ਦੇਖੋ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹਦਾ ਆਗਾਜ਼ ਹੋ ਚੁੱਕਾ ਹੈ ਕੱਲ ਸਾਡਾ ਪਹਿਲਾ ਰਾਉਂਡ ਸੀਗਾ ਚਾਹੇ ਪੰਜਾਬ ਨੂੰ ਇਹਨਾਂ ਨੇ ਬੜਾ ਪਿੱਛੇ ਜਾ ਕੇ ਲਾਸਟ ਰਾਉਂਡ ਵਿੱਚ ਕੀਤਾ ਹੈ 1 ਜੂਨ ਨੂੰ ਪਰ ਤੁਸੀਂ ਦੇਖ ਸਕਦੇ ਹੋ ਕਿ ਅਜੇ 38 ਦਿਨ ਤਕਰੀਬਨ ਮੈਂ ਟੈਂਟੇਟਿਵ ਲੈ ਕੇ ਮੰਨਦੀ ਆ ਪਰ ਲੋਕਾਂ ਦੇ ਵਿੱਚ ਬਹੁਤ ਜੋਸ਼ ਹੈ ਔਰ ਇਹ ਸਾਡੀ ਅੱਜ ਸਵੇਰ ਦੀ ਜਿਹੜੀ ਹੈ ਇਹ 6ਵੀਂ ਜਾਂ 7ਵੀਂ ਮੀਟਿੰਗ ਹੈਗੀ ਹੈ ਸੋ ਜਦੋਂ ਅਸੀਂ ਲੋਕਾਂ 'ਚ ਇਹ ਕਹਿੰਨੇ ਆ ਕਿ ਵੀ ਅਸੀਂ 2 ਸਾਲ ਦਾ ਰਿਪੋਰਟ ਕਾਰਡ ਲੈ ਕੇ ਆਏ ਆ ਜਿਹੜਾ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ ਕਿ 2 ਸਾਲ ਬਾਅਦ ਕੋਈ ਕੈਂਡੀਡੇਟ ਲੋਕਾਂ 'ਚ ਜਾ ਰਹੇ ਨੇ ਔਰ ਇਹ ਕਹਿ ਰਹੇ ਨੇ ਕਿ ਸਾਡਾ 2 ਸਾਲ ਦਾ ਰਿਪੋਰਟ ਕਾਰਡ ਦੇਖੋ ਤੁਹਾਨੂੰ ਲੱਗਦਾ ਹੈ ਕਿ ਅਸੀਂ ਕੰਮ ਕੀਤਾ ਤੇ ਸਾਡੇ ਨਾਲ ਸਾਨੂੰ ਵੋਟ ਪਾਓ ਨਹੀਂ ਤੇ ਤੁਸੀਂ ਆਪਣੀ ਮਰਜ਼ੀ ਕਰਨ ਦੇ ਹੱਕਦਾਰ ਹੋ ਤੁਸੀਂ ਕਰ ਸਕਦੇ ਹੋ ਜਦੋਂ ਅਸੀਂ ਇੰਨੀ ਗੱਲ ਕਹਿਨੇ ਵੀ ਆ ਤਾਂ ਲੋਕ ਹੀ ਸਾਨੂੰ ਰੋਕ ਦਿੰਦੇ ਆ ਇਹ ਕਹਿੰਦੋ ਕਿ ਨਹੀਂ ਅਸੀਂ ਤਾਂ ਤੁਹਾਡੇ ਨਾਲ ਹੈਗੇ ਆ ਸੋ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਜਿਵੇਂ ਲੋਕਾਂ ਨੇ ਪਹਿਲੇ ਸਾਡੇ ਤੇ ਵਿਸ਼ਵਾਸ ਕੀਤਾ ਸੀ ਅਸੀਂ ਆਪਣੀ اخਲਾਕੀ ਜ਼ਿੰਮੇਵਾਰੀ ਸਮਝੀ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਇਨਾ ਮਾਣ ਬਖਸ਼ਿਆ ਇਨਾ ਵੱਡਾ ਮੰਡੇਟ ਦਿੱਤਾ ਸੋ ਅਸੀਂ ਲੋਕਾਂ ਦੇ ਵਿੱਚ ਰਹਿਣਾ ਔਰ ਲੋਕਾਂ ਦੇ ਜਿਹੜੇ ਕੰਮ ਨੇ ਉਹ ਕਰਾਉਣੇ ਨੇ ਸੋ ਮੇਰੇ ਹਲਕੇ ਦੇ ਵਿੱਚ ਤਿੰਨ ਦਫ਼ਤਰ ਨੇ ਇਸ ਵੇਲੇ ਸੋ ਸਾਡੇ ਕੈਂਡੀਡੇਟਸ ਸਾਹਿਬ ਜਿਹੜੇ ਮੰਤਰੀ ਨੇ ਕੁਲਦੀਪ ਧਾਲੀਵਾਲ ਜੀ ਉਹਨਾਂ ਨੇ ਨਾਲ ਲਾਉਣਾ ਸੀਗਾ ਬਟ ਉਹਨਾਂ ਦਾ ਇੱਕ ਲਾਈਵ ਇੰਟਰਵਿਊ ਜਿੱਤੇ ਕਰਕੇ ਉਹਨਾਂ ਨੂੰ ਵਿੱਚੋਂ ਜਾਣਾ ਪਿਆ ਸੋ ਬਹੁਤ ਅੱਛਾ ਹੰਗਾਰਾ ਮਿਲ ਰਿਹਾ ਹੈ ਦੂਜੀ ਗੱਲ ਇਹ ਹੈ ਕਿ ਮੈਂ ਐਗਜ਼ਾਮਪਲ ਦਿੰਨੀ ਕਿ ਬਦਲਾਵ ਦੀ ਰਾਜਨੀਤੀ ਦੀ ਅਸੀਂ ਗੱਲ ਕਰਦੇ ਸੀਗੇ ਸੋ ਲੋਕ ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਜਿਹੜੇ ਬਦਲਾਵ ਦੀਆਂ ਅਸੀਂ ਗੱਲਾਂ ਕਰਦੇ ਸੀ ਉਹ ਬਦਲਾਵ ਆ ਰਿਹਾ ਹੈ ਜੇ ਸਰਕਾਰੀ ਸਕੂਲਾਂ ਦੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਨੇ ਉਹ ਸਰਕਾਰੀ ਸਕੂਲਾਂ ਚ ਦਾਖਲੇ ਲੈ ਰਹੇ ਨੇ ਮਾਪੇ ਸਾਨੂੰ ਫੋਨ ਕਰ ਰਹੇ ਕਿ ਸਾਡੇ ਬੱਚੇ ਦੀ ਐਡਮਿਸ਼ਨ ਜਿਹੜੀ ਹੈ ਉਹ ਤੁਸੀਂ ਸਰਕਾਰੀ ਸਕੂਲ ਨਾਲੋਂ ਇੱਧਰ ਸੌਰੀ ਪ੍ਰਾਈਵੇਟ ਨਾਲੋਂ ਸਰਕਾਰੀ ਚ ਕਰਾ ਦਿਓ ਔਰ ਮੈਂ ਦੱਸਣਾ ਚਾਹਨੀ ਕਿ ਅੰਮ੍ਰਿਤਸਰ ਦੇ ਵਿੱਚ ਤਕਰੀਬਨ 900 ਬੱਚਾ ਹੈ ਜਿਹੜੇ ਦੋ ਸਕੂਲ ਆਫ ਫੈਮਿਨੈਂਸ ਹੈ ਸਾਡੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ 900 ਬੱਚਾ ਜਿਹੜਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਚਲਾ ਗਿਆ ਸੋ ਇਹ ਸਕੂਲ ਦਾ ਜਿਹੜਾ ਹੈ ਉਹ ਮਿਆਰ ਹੈ ਇਸ ਵੇਲੇ ਮੁਹੱਲਾ ਕਲੀਨਿਕਸ 6 ਖੁੱਲ ਚੁੱਕੇ ਆ ਸਾਡੇ ਹਲਕੇ ਦੇ ਵਿੱਚ ਫੋਕਲ ਪੁਆਇੰਟ ਦੇ ਵਿੱਚ ਅਸੀਂ 30 ਕਰੋੜ ਰੁਪਏ ਦੇ ਕੰਮ ਕਰਾਏ ਨੇ ਜਿਹੜੀਆਂ 11 ਕੇਵੀ ਦੀਆਂ ਵਾਇਰਸ ਨੇ ਉਹ ਤਿੰਨ ਬੋਰਡਾਂ ਦੇ ਵਿੱਚ ਵਾਇਰਸ ਉਤਾਰ ਕੇ ਕੇਬਲਸ ਪੈਣੀਆਂ ਸ਼ੁਰੂ ਹੋ ਗਈਆਂ ਨੇ ਸੋ ਬਹੁਤ ਸਾਰੀਆਂ ਇਹ ਜੀਆਂ ਸੜਕਾਂ ਗਲੀਆਂ ਨੇ ਬੇਰਕੇ ਦੇ ਵਿੱਚ ਵੀ ਜਿਹੜੀਆਂ 35 ਮੈਂਤੀ ਸਾਲ ਤੋਂ ਬਣੀਆਂ ਨਹੀਂ ਸੀ ਉਹ ਬਣ ਗਈਆਂ ਨੇ ਸੋ ਬਾਕੀ ਤੁਸੀਂ ਲੋਕਾਂ ਨੂੰ ਪੁੱਛ ਸਕਦੇ ਹੋ ਪਰ ਇਹ ਹੈ ਕਿ ਲੋਕ ਬਹੁਤ ਪਿਆਰ ਦੇ ਰਹੇ ਨੇ ਔਰ ਸਾਡਾ ਜਿਹੜਾ ਸੀਐਮ ਸਾਹਿਬ ਦਾ ਨਾਰਾ ਇਸ ਵਾਰ ਕੇ ਪੰਜਾਬ ਬਣੇਗਾ ਹੀਰੋ ਇਸ ਵਾਰ 13 0 ਉਹ ਅਸੀਂ ਪੂਰਾ ਕਰਾਂਗੇ ਪਹਿਲਾਂ ਤੇ ਸਾਰਿਆਂ ਨੂੰ ਵਾਈਕੋ ਜੀ ਕਾ ਖਾਨ ਸਾਹਿਬ ਵਾਈਕੋ ਜੀ ਕੀ ਫਤਿਹ ਜਿੱਦਾਂ ਕਿ ਐਮਪੀ ਦੀ ਇਲੈਕਸ਼ਨ ਆ ਚੁੱਕੀ ਆ ਅੱਜ ਹਲਕੇ ਦੇ ਐਮਐਲਏ ਜੀਵਨਜੋਤ ਕੋਰ ਮੈਂ ਇਸ ਮੀਟਿੰਗ ਦੇ ਵਿੱਚ ਆਏ ਕੁਲਦੀਪ ਸਿੰਘ ਢਾਲੀਵਾਲ ਜੀ ਨੂੰ ਕੋਈ ਕੰਮ ਪੈਣ ਕਰਕੇ ਇੱਥੇ ਵੇਰਕੇ ਦੇ ਵਿੱਚ ਨਹੀਂ ਆ ਸਕੇ ਜਿੱਦਾਂ ਕਿ ਸਰਕਾਰ ਨੂੰ 2 ਸਾਲ ਪਹਿਲਾਂ ਲੋਕਾਂ ਨੇ ਵਨ ਸਾਈਡਰ ਵੋਟਾਂ ਪਾ ਕੇ ਐਮਪੀ ਵਨ ਸਾਈਡਰ ਵੋਟਾਂ ਪਾ ਕੇ ਸਰਕਾਰ ਬਣਾਈ ਇਸ ਵਾਰ ਵੀ ਜੋ ਐਮਪੀ ਦੀ ਇਲੈਕਸ਼ਨ ਆ ਉਹਦੇ ਵਿੱਚ ਵੀ ਕੁਲਦੀਪ ਸਿੰਘ ਢਾਲੀਵਾਲ ਜੀ ਨੂੰ ਵੇਰਕੇ ਦੇ ਵਿੱਚੋਂ ਵਨ ਸਾਈਡਡ ਵੋਟਾਂ ਪਾ ਕੇ ਐਮਪੀ ਚੁਣਾਂਗੇ ਤੇ ਸੀਐਮ ਭਗਵੰਤ ਮਾਨ ਜੀ ਦੀ ਝੋਲੀ ਦੇ ਵਿੱਚ ਇਹ ਵੀ ਟਿਕਟ ਪਾਵਾਂਗੇ ਦੋ ਵਾਰੀ ਸੀਟਾਂ ਦੇ ਜਿੱਤੇ ਐਮਪੀ ਮੌਜੂਦਾ ਐਮਪੀ ਰਹੇ ਆ ਉਹ ਤੀਜੀ ਵਾਰੀ ਕਰੇ ਜਿੱਤ ਕੇ ਹੈਟ੍ਰਿਕ ਕਰਾਂਗੇ ਕੀ ਕਹਿਣਾ ਚਾਹੋਗੇ ਗੁਰਜੀਤ ਸਿੰਘ ਔਜਲਾ ਜੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਗਰਾਊਂਡ ਲੈਵਲ ਤੱਕ ਤੇ ਉਹ ਵਿਚਰੇਣੀ ਲੋਕਾਂ ਨਾਲ ਪਹਿਲੀ ਗੱਲ ਤੇ ਇਹ ਆ ਵੇਖੋ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਆ ਬਹੁਤ ਜਿਆਦੇ ਕੰਮ ਕਰਵਾਏ ਨੇ 2.5 ਸਾਲਾਂ ਦੇ ਵਿੱਚ ਜਿੱਦਾਂ ਕਿ ਸਾਡੇ ਸੀਐਮ ਭਗਵੰਤ ਮਾਨ ਸਿੰਘ ਮਾਨ ਨੇ 32 ਦੇ ਬਿੱਲ ਜ਼ੀਰੋ ਕਰਵਾਏ 600 ਯੂਨਿਟ ਬਿਜਲੀ ਫਰੀ ਕੀਤੀ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਵੀ ਵਧੀਆ ਕਰਵਾਇਆ ਮੁਹੱਲਾ ਕਲੀਨਿੰਗ ਸਾਰੇ ਪੰਜਾਬ ਦੇ ਵਿੱਚ ਖਿਲਵਾਏ ਹੋਰ ਵੀ ਜਿੱਦਾਂ ਰੇਤ mafia ਉੱਤੇ ਨਸਪਾਈ ਖਾਸ ਕਰਕੇ ਜੂਤ ਨੂੰ ਸਪੋਰਟਸ ਦੇ ਵਿੱਚ ਲਾਇਆ ਜਿੰਨੇ ਵੀ ਸਾਡੇ ਵੀਰ ਭਰਾ ਨਸ਼ੇ ਦੇ ਵਿੱਚ ਫਸੇ ਨੇ ਉਹਨਾਂ ਨੂੰ ਸਪੋਰਟਸ ਰਾਹੀਂ ਨਸ਼ੇ ਤੋਂ ਦੂਰ ਕਰਨ ਦਾ ਬਹੁਤ ਵਧੀਆ ਉਪਰਾਲਾ ਕੀਤਾ ਸੀ ਐਮਪੀ ਭਗਵੰਤ ਸਿੰਘ ਮਾਨ ਨੇ ਯੋਗਾ ਦੇ ਰਾਹੀਂ ਹੋਰ ਵੀ ਕਈ ਤਰ੍ਹਾਂ ਦੇ ਕੰਮ ਨੇ ਜੋ ਸਰਕਾਰ ਕਰਵਾ ਰਹੀ ਆ ਖਾਸ ਕਰਕੇ ਮੈਨੂੰ ਪਤਾ ਵਾ ਜੋ ਸਾਡੀਆਂ ਮਾਵਾਂ ਤੇ ਸਾਡੀਆਂ ਭੈਣਾਂ ਜੋ ਵਾਦੇ ਕੀਤਾ ਸੀ ਇੱਕ 1000 ਰੁਪਏ ਦਾ ਉਹ ਵੀ ਜਲਦ ਤੋਂ ਜਲਦ ਐਮਪੀ ਦੀ ਇਲੈਕਸ਼ਨ ਤੋਂ ਬਾਅਦ ਉਹ ਵੀ ਵਾਦਾ ਪੂਰਾ ਕੀਤਾ ਜਾਏਗਾ ਲੋਕਾਂ ਲੱਗ ਰਿਹਾ ਲੱਗ ਰਿਹਾ 130 ਦਾ ਸੁਪਨਾ ਜਿਹੜਾ ਪੂਰਾ ਹੋਏਗਾ ਮਾਨ ਵਟੇ ਵੇਖੋ ਜੀ ਲੋਕਾਂ ਦਾ ਸਾਥ ਤੁਸੀਂ ਵੇਖ ਹੀ ਲਿਆ ਸਾਰੇ ਨੇ ਬੜਾ ਵਧੀਆ ਹੰਗਾਰਾ ਮਿਲ ਰਿਹਾ ਹੈ ਜਨਤਾ ਵੱਲੋਂ ਸਾਡੀਆਂ ਭੈਣਾਂ ਵੱਲੋਂ ਸਾਡੀਆਂ ਮਾਮੂ ਵੱਲੋਂ ਬਹੁਤ ਵਧੀਆ ਸਰਕਾਰ ਨੇ ਖਾਸ ਕਰਕੇ ਸਾਡੇ ਹਲਕੇ ਦੇ ਐਮਐਲਏ ਪਹਿਲੇ ਐਮਐਲਿਆਂ ਦੇ ਪਹਿਲੇ ਜਦੋਂ ਅਕਾਲੀ ਦਲ ਸਰਕਾਰ ਹੋਗੀ ਕਾਂਗਰਸ ਸਰਕਾਰ ਹੋਗੀ ਉਹਨਾਂ ਦੇ ਪੀਏ ਤੱਕ ਨੂੰ ਵੀ ਮਿਲਣ ਜਾਣਾ ਪੈਂਦਾ ਸੀ ਤੇ ਉਹ ਵੀ ਨਹੀਂ ਮਿਲਦੇ ਸੀ ਇਹ ਇਹੋ ਜੀ ਸਰਕਾਰ ਆ ਜਿੱਥੇ ਤੁਸੀਂ ਕਿਸੇ ਵੀ ਐਮਐਲਏ ਨੂੰ ਉਹਦੇ ਆਫਿਸ ਦੇ ਵਿੱਚ ਜਾ ਕੇ ਤੁਸੀਂ ਮਿਲ ਸਕਦੇ ਜੀ ਆਪਣੇ ਕੰਮ ਜਿਹੜੇ ਆ ਉਹ ਕਰਵਾ ਸਕਦੇ ਜੀ ਕਿਸੇ ਦੇ ਵਿੱਚ ਕਹਿੰਦੇ ਨਾ ਵਿਚੋਲਾ ਵਿਚੋਲਾ ਪਾਉਣ ਦੀ ਲੋੜ ਨਹੀਂ ਆ ਤੁਸੀਂ ਕਿਸੇ ਐਮਐਲਏ ਨੂੰ ਸਿੱਧਾ ਜਾ ਕੇ ਮਿਲ ਸਕਦੇ ਜੀ